ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Punjabi ਰਸੋਈ ਦੇ ਵਿੱਚ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਭਿੰਡੀਆਂ ਦੀ ਸਬਜ਼ੀ। ਭਿੰਡੀਆਂ ਦੀ ਸਬਜ਼ੀ ਬਣਾਉਣ ਦੇ ਹੋਰ ਵੀ ਬਹੁਤ ਸਾਰੇ ਤਰੀਕੇ ਨੇ ਤੇ ਆਪਾਂ ਅੱਜ ਬਣਾਵਾਂਗੇ ਜੀ ਭਰਵਾਂ ਭਿੰਡੀ। ਮੈਂ ਇਹ ਭਰਵਾਂ ਭਿੰਡੀ ਕਿਸ ਤਰ੍ਹਾਂ ਬਣਾਉਣੀ ਆ, ਤੁਸੀਂ ਅੱਗੇ ਵੀਡੀਓ ਵਿੱਚ ਦੇਖੋ। ਸਭ ਤੋਂ ਪਹਿਲਾਂ ਆਪਾਂ ਭਿੰਡੀਆਂ ਨੂੰ 2-3 ਪਾਣੀ ਧੋ ਲੈਣਾ ਹੈ। ਧੋਣ ਤੋਂ ਬਾਅਦ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਇੱਕ ਸਾਫ਼ ਕੱਪੜੇ ਦੇ ਨਾਲ ਸਾਫ਼ ਕਰ ਲੈਣਾ, ਸੁਕਾ ਲੈਣਾ ਹੈ, ਤਾਂ ਜੋ ਇਹਨਾਂ ਦੇ ਵਿੱਚ ਗਿੱਲਾਪਨ ਜਿਹਾ ਨਾ ਰਵੇ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਸਾਫ਼ ਕਰ ਲੈਣਾ ਹੈ। ਭਿੰਡੀਆਂ ਨੂੰ ਸਾਫ਼ ਕਰਨ ਤੋਂ ਬਾਅਦ ਦੋਨਾਂ ਸਾਈਡਾਂ ਤੋਂ ਕੱਟ ਲੈਣਾ ਹੈ। ਜੇਕਰ ਭਿੰਡੀ ਵੱਡੀ ਹੈ ਤਾਂ ਤੁਸੀਂ 3 ਪੀਸ ਕਰਨੇ ਆ, ਜੇ ਛੋਟੀ ਹੈ ਤਾਂ 2 ਰੱਖਣੇ ਆ। ਤੇ ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਕੱਟ ਲਗਾ ਲੈਣਾ ਹੈ। ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਭਿੰਡੀਆਂ ਦੇ ਵਿੱਚ ਕੱਟ ਲਗਾ ਲਵਾਂਗੇ। ਤੇ ਹੁਣ ਆਪਾਂ ਇੱਥੇ ਲੈ ਲੈਂਦੇ ਹਾਂ ਮਸਾਲਾ ਭਿੰਡੀਆਂ ਦੇ ਵਿੱਚ ਭਰਨ ਲਈ। 1 ਚਮਚਾ ਨਮਕ ਦਾ, ਥੋੜ੍ਹਾ ਜਿਹਾ ਗਰਮ ਮਸਾਲਾ, ਅੱਧਾ ਚਮਚ ਲਾਲ ਮਿਰਚ ਦਾ, 1 ਚਮਚ ਹਲਦੀ ਦਾ, ਥੋੜ੍ਹੀ ਜਿਹੀ ਦੇਗੀ ਮਿਰਚ ਲੈ ਲਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ 2 ਚਮਚ ਤੇਲ ਦੇ ਪਾ ਦੇਵਾਂਗੇ, ਤਾਂ ਜੋ ਆਪਾਂ ਭਿੰਡੀਆਂ ਵਿੱਚ ਮਸਾਲਾ ਭਰਾਂਗੇ ਤੇ ਉਹ ਮਸਾਲਾ ਸਾਡਾ ਇੱਕਦਮ ਭਿੰਡੀਆਂ ਦੇ ਨਾਲ ਚਿਪਕ ਜਾਏਗਾ ਤੇ ਬਾਹਰ ਨਹੀਂ ਨਿਕਲੇਗਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਤਰੀਕੇ ਨਾਲ ਆਪਾਂ ਸਾਰਾ ਮਸਾਲਾ ਮਿਕਸ ਕਰ ਲਿਆ ਹੈ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਆਪਾਂ ਭਿੰਡੀਆਂ ਭਰਨੀਆਂ ਸ਼ੁਰੂ ਕਰਦੇ ਹਾਂ। ਥੋੜ੍ਹਾ ਥੋੜ੍ਹਾ ਮਸਾਲਾ ਆਪਾਂ ਇਸੇ ਤਰੀਕੇ ਨਾਲ ਸਾਰੀਆਂ ਭਿੰਡੀਆਂ ਦੇ ਵਿੱਚ ਭਰ ਲਵਾਂਗੇ। ਹੁਣ ਆਪਾਂ ਇੱਕ ਕੜਾਹੀ ਦੇ ਵਿੱਚ ਤੇਲ ਪਾ ਲਵਾਂਗੇ। ਤੇਲ ਬਹੁਤਾ ਜ਼ਿਆਦਾ ਨਹੀਂ ਪਾਉਣਾ। ਜ਼ਿਆਦਾ ਤੇਲ ਪਾਉਣ ਨਾਲ ਭਿੰਡੀਆਂ ਸਾਡੀਆਂ ਗਿੱਲੀਆਂ ਗਿੱਲੀਆਂ ਜਿਹੀਆਂ ਬਣਦੀਆਂ ਨੇ ਤੇ ਘੱਟ ਤੇਲ ਵਿੱਚ ਚੰਗੀ ਤਰ੍ਹਾਂ ਰੜ ਜਾਂਦੀਆਂ ਨੇ। ਤੇਲ ਗਰਮ ਹੋ ਗਿਆ ਹੈ ਤੇ ਹੁਣ ਆਪਾਂ ਇਹ ਸਾਰੀਆਂ ਭਿੰਡੀਆਂ ਪਾ ਦੇਵਾਂਗੇ। ਭਿੰਡੀਆਂ ਪਾਉਣ ਤੋਂ ਬਾਅਦ ਇਹਨੂੰ ਆਪਾਂ ਇੱਕ ਵਾਰੀ ਹਿਲਾ ਦੇਵਾਂਗੇ। ਇਸ ਨੂੰ ਤੁਸੀਂ ਢੱਕ ਕੇ ਨਹੀਂ ਪਕਾਉਣਾ, ਇਸੇ ਤਰ੍ਹਾਂ ਹੀ ਪਕਾਉਣਾ ਆ। ਇਸੇ ਤਰੀਕੇ ਨਾਲ ਆਪਾਂ ਭਿੰਡੀਆਂ ਨੂੰ 2-3 ਵਾਰ ਹਿਲਾ ਦੇਵਾਂਗੇ। ਦੇਖ ਸਕਦੇ ਹੋ ਤੁਸੀਂ, ਭਿੰਡੀਆਂ ਦਾ ਬਹੁਤ ਸੋਹਣਾ ਕਲਰ ਆਉਣਾ ਸ਼ੁਰੂ ਹੋ ਗਿਆ ਹੈ।
ਹੁਣ ਆਪਾਂ ਇਹਦੇ ਵਿੱਚ ਪਿਆਜ਼ ਤੇ ਟਮਾਟਰ ਪਾ ਦੇਵਾਂਗੇ। ਟਮਾਟਰ ਤੁਸੀਂ ਥੋੜ੍ਹੇ ਵੱਡੇ ਵੱਡੇ ਰੱਖਣੇ ਆ। ਭਿੰਡੀਆਂ ਦੇ ਵਿੱਚ ਬਹੁਤ ਸੋਹਣਾ ਕਲਰ ਆਉਂਦਾ ਹੈ ਟਮਾਟਰਾਂ ਦਾ। ਮੋਟੇ ਮੋਟੇ ਟਮਾਟਰ ਭਿੰਡੀਆਂ ਦੇ ਵਿੱਚ ਬਹੁਤ ਵਧੀਆ ਲੱਗਦੇ ਆ। ਹੋਰ ਤੁਸੀਂ ਐਕਸਟਰਾ ਮਸਾਲੇ ਕੋਈ ਵੀ ਨਹੀਂ ਪਾਉਣੇ ਭਿੰਡੀਆਂ ਦੇ ਵਿੱਚ। ਜਿਹੜੇ ਮਸਾਲੇ ਆਪਾਂ ਭਰੇ ਆ, ਉਹਨਾਂ ਦੇ ਨਾਲ ਹੀ ਪਿਆਜ਼ ਤੇ ਟਮਾਟਰਾਂ ਦੇ ਵਿੱਚ ਵੀ ਮਸਾਲੇ ਜਿਹੜੇ ਆ ਇੱਕਦਮ ਰਚ ਮਿਚ ਜਾਣਗੇ। ਬਹੁਤ ਸੋਹਣਾ ਕਲਰ ਆਉਣਾ ਸ਼ੁਰੂ ਹੋ ਗਿਆ ਹੈ ਤੇ ਭਿੰਡੀਆਂ ਵੀ ਸਾਡੀਆਂ ਇੱਕਦਮ ਪੱਕਣ ਤੇ ਆ ਚੁੱਕੀਆਂ ਨੇ। ਭਿੰਡੀਆਂ ਸਾਡੀਆਂ ਬਿਲਕੁਲ ਪੱਕ ਚੁੱਕੀਆਂ ਨੇ ਤੇ ਕਲਰ ਵੀ ਬਹੁਤ ਸੋਹਣਾ ਆ ਗਿਆ ਹੈ। ਤੇ ਹੁਣ ਆਪਾਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਤੇ ਤੁਹਾਨੂੰ ਮੇਰੀ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਰੈਸਪੀ ਦੇ ਨਾਲ।